ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ।
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਉਹਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਦੀ duty ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ duty ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦਾ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ। ਅੱਜ
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਉਹਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਦੀ duty ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ duty ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦਾ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋਊ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ।
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਣੀ duty ਤੇ ਬੈਠੇ ਕੰਮ ਕਰਾਂਗੇ।
Tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ।
ਅੱਜ duty ਹੋਣੀ ਸ਼ੁਰੂ ਹੋ ਗਈ?
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ।
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ।
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦੇ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋਊ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ।
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ। ਅੱਜ
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਣੀ duty ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ।
ਅੱਜ duty ਹੋਣੀ ਸ਼ੁਰੂ ਹੋ ਗਈ?
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ।
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ।
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦੇ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਅਸੀਂ ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ।
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਣੀ duty ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ੍ਹ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ duty ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹ ਤੋਂ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦੇ।
ਕਰਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ।
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਅਸੀਂ ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ। ਅੱਜ
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ tehsildar ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਣੀ duty ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ੍ਹ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ duty ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹ ਤੋਂ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦੇ।
ਕਰਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਨਹੀਂ, ਇਹ ਸਲੋ ਕਾਹਦੇ ਵਾਸਤੇ ਹੋ ਗਈ? ਕੋਈ ਜ਼ਿਆਦਾ ਪੈਸੇ ਤਾਂ ਨਹੀਂ, ਕੋਈ ਬਾਹਰੋਂ ਤਾਂ ਨਹੀਂ ਮੰਗਦਾ ਕੋਈ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮੰਗ ਪੱਤਰ ਦੇਣਾ ਸੀਗਾ ਸਰ, ਕੱਚੇ ਮੁਲਾਜ਼ਮਾਂ ਦੇ ਐਸਸੀ
ਨਾਲ 25 25 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਵੇਖੋ, ਆਏ ਹਾਂ ਅਸੀਂ, ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, duty ਤੇ ਆ, ਨਾ ਅਸੀਂ ਛੁੱਟੀ ਲਈ, ਅਸੀਂ ਤਾਂ duty ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ।
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ ਤਹਿਸੀਲਾਂ ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਣੀ duty ਤੇ ਬੈਠੇ ਕੰਮ ਕਰਾਂਗੇ।
Tehsildar ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ ਵੀ ਰਜਿਸਟਰੀਆਂ ਹੋਈਆਂ ਤੇ
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ duty ਹੋਣੀ ਸ਼ੁਰੂ ਹੋ ਗਈ?
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਲਾਈਵ ਚੱਲੇ ਹੈਗੇ ਸਾਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦਾ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ ਸਾਰੇ।
ਠੀਕ ਹੈ।